ਸਰ, ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਲੇਕਿਨ DIG Harcharan Bhullar ਤੋਂ 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, ਕੀ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਉਹ ਅਫਸਰ ਇੰਨਾ ਕਰਪਟ ਸੀ?
ਦੇਖੋ, ਸਪੈਸੀਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬ ਜੁਡਿਸ ਹੈਗਾ। ਅਦਰਵਾਈਜ਼ ਪੰਜਾਬ ਸਰਕਾਰ is totally committed towards anti corruption. ਸਾਡੀ ਜ਼ੀਰੋ ਟੋਲਰੈਂਸ ਹੈਗੀ ਤੇ ਬਹੁਤ ਸਾਰੇ ਜਿਹੜੇ ਆਫੀਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ, ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਉਹ ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ,
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿਵ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ SSPs ਹੈਗੇ।
ਯੁੱਧ ਨਸ਼ਾ ਵਿਰੁੱਧ ਦੇ ਲਈ ਕੋਈ ਨਵਾਂ formula, like in addition, what are the role of CCTV cameras?
CCTV cameras are quite useful. ਇੱਕ ਤੇ ਜਿਵੇਂ ਜਲੰਧਰ, ਜਿਵੇਂ under smart city project local government department ਨੇ ਜਿਹੜੇ ਕੀਤੇ ਸੀਗੇ, ਪਿਛਲੇ ਦਿਨਾਂ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ, ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ, ਉਹਦਾ reconstruction of scene of crime ਬਹੁਤ ਛੇਤੀ ਹੋ ਗਿਆ ਸੀ। ਸੋ ਵੇਰੀਅਸ ਵੇਜ਼ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ, ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ CCTV footage ਤੋਂ ਸਾਨੂੰ ਕਾਫੀ ਹੈਲਪ ਮਿਲਦੀ ਹੈ। ਕੋਈ ਵਾਰਦਾਤ ਹੁੰਦੀ ਹੈ, ਸਨੈਚਿੰਗ ਹੁੰਦੀ ਹੈ, ਉਹਦੀ ਬੈਕਵਰਡ ਲਿੰਕੇਜ ਟਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ। ਸੋ CCTV ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਝਦੇ ਹਾਂ।
ਸਰ, ਬਾਰਡਰ ਤੇ ਵੀ ਇੰਨੀ ਸਖਤੀ ਹੋਣ ਦੇ ਬਾਵਜੂਦ, ਸਟੇਟ 'ਚ ਵੀ ਇੰਨੀ ਸਖਤੀ ਹੈ, ਤੇ ਬਾਰਡਰ ਤੋਂ ਬਾਹਰ ਮਾਲ ਕਿੱਦਾਂ ਆ ਰਿਹਾ ਹੈ? ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ।
ਦੇਖੋ ਜੀ, ਜਿਵੇਂ ਮੈਂ ਕਹਿੰਦਾ ਜੀ, ਇੱਥੇ ਪਾਕਿਸਤਾਨ ਇੱਕ ਪ੍ਰੋਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ। ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ bleed India through a thousand cuts, ਕਿ ਇੱਦਾਂ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ, ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ। ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੀ ਹੈ ਤੇ Punjab Police is geared up to meet this challenge.
Sir, Punjab ਦੇ ਵਿੱਚ ਜਿਹੜੀ ਹੈ ਐਕਸਟੋਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ, ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ?
ਅਸੀਂ ਪਿੱਛੇ ਹੀ ਇੱਕ, ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ, ਅਸੀਂ ਉਸ ਕਾਲ ਨੂੰ FIR ਚ ਕਨਵਰਟ ਕਰਦੇ ਹਾਂ। ਸੋ ਲੋਕਾਂ ਨੂੰ ਮੈਂ ਕਹਾਂਗਾ, ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ। ਤੁਸੀਂ ਖੁੱਲ੍ਹ ਕੇ ਸਾਨੂੰ ਕਾਲਾਂ ਬਾਰੇ ਦੱਸੋ। ਅਸੀਂ ਜਦੋਂ ਐਨਾਲਾਈਜ਼ ਕੀਤਾ ਹੈ, ਤੁਸੀਂ ਹੈਰਾਨ ਹੋਵੋਗੇ, 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ। ਉਹ ਕਿਸੇ ਦਾ ਗੈਂਗਸਟਰ ਦਾ ਨਾਂ ਲੈ ਲੈਂਦੇ, ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਹੈ। ਸੋ ਸਾਡਾ ਇਹਦੇ ਚ beginning with registration, professional investigation ਕਰਕੇ ਉਸ ਨੂੰ ਟਰੇਸ ਕੀਤਾ ਜਾਵੇ, ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ, ਕੋਈ ਬੰਦਾ ਬਾਹਰ ਬੈਠਾ, ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਾ ਬੰਦਾ ਜਿਹੜਾ ਹੈਗਾ ਉਹ ਕਾਲਾਂ ਕਰਦਾ ਹੈ ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ, ਇਨਫੋਰਮੇਸ਼ਨ ਦੇਣੀ ਚਾਹੀਦੀ।
ਸਰ, ਕਾਰੋਬਾਰੀਆਂ ਤੇ ਵਪਾਰੀਆਂ ਦੇ ਵਿੱਚ ਇਹ ਜਿਹੜੀ ਐਕਸਟੋਰਸ਼ਨ ਕਾਲਸ ਨੇ, ਉਹਨੂੰ ਲੈ ਕੇ ਡਰ ਬਹੁਤ ਹੈ, ਕਿਉਂਕਿ ਉਹ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ। ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆ, ਕਈ ਤਾਂ ਪੁਲਿਸ ਕੋਲ ਵੀ ਨਹੀਂ ਜਾਂਦੇ।
ਨਹੀਂ, ਉਹਨਾਂ ਨੂੰ ਕਹੋ ਨਿੱਡਰ ਹੋ ਜਾਣ ਜੀ, ਸਾਡੇ ਕੋਲ ਆਉਣ। ਅਸੀਂ ਹਰ ਕੇਸ 'ਚ ਜਿੱਥੇ ਕੋਈ ਇਸ ਤਰ੍ਹਾਂ ਦੀ ਕਾਲ ਹੋਊਗੀ, ਅਸੀਂ ਐਗਜ਼ੈਂਪਲਰੀ ਪਨਿਸ਼ਮੈਂਟ ਦਾਂਗੇ।
ਸਰ, ਮਤਲਬ ਕੀ ਮੈਜਰਸ ਯੂਜ਼ ਕੀਤੇ ਜਾ ਰਹੇ ਆ ਇਲੀਗਲ ਜਿਹੜੇ ਵੈਪਨਸ ਨੇ ਉਹ ਆ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ, ਇਹਨੂੰ ਰੋਕਣ ਵਾਸਤੇ ਕੁਝ ਖਾਸ?
ਨਹੀਂ, ਇਹ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ, ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ISI ਦੀ ਸਟ੍ਰੈਟਜੀ ਹੈ ਕਿ ਡਰੱਗਸ ਦੇ ਨਾਲ ਨਾਲ ਉਹ ਸਮਾਲ ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ। ਤਾਂ ਪਿਛਲੇ 5-6 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਖੇਪਾਂ ਆਈਆਂ ਹੈ। ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ। ਇੱਕ ਤੇ ਜਿਵੇਂ ਐਟ the source ਹੈ ਕਿ ਜਦੋਂ ਟਰਾਂਸ ਬਾਰਡਰ ਸ਼ਿਪਮੈਂਟ ਆਂਦੀ ਹੈ, ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹੈ। ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ BSF ਦੀ ਵੀ ਪਹਿਲੇ ਤੋਂ ਬਹੁਤ ਬਿਹਤਰ ਹੈ। ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ, ਜਿਵੇਂ ਕੋਈ ਡਰੋਨ ਡ੍ਰੌਪਿੰਗ ਜ਼ੋਨ ਹੈ, ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ, ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ through tower dump analysis, other mechanisms. So ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟਰੇਸ ਕੀਤਾ ਜਾਏ, ਡਿਸਟ੍ਰੀਬਿਊਸ਼ਨ ਅੱਗੇ ਨਾ ਹੋਵੇ। ਇੱਕ this is the main source of illegal weapons, otherwise hinterland ਤੋਂ ਵੀ ਆਉਂਦੇ, ਮਤਲਬ ਮੱਧ ਪ੍ਰਦੇਸ਼ ਵਗੈਰਾ 'ਚ ਜਿਹੜੇ ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਇੱਥੇ ਆਉਂਦੇ।
ਸਰ, ਜਿਹੜਾ ਫੰਡਿੰਗ ਪਾਕਿਸਤਾਨ ਨੂੰ ਇੱਥੋਂ ਡਰੱਗਸ ਦੀ ਫੰਡਿੰਗ ਜਾ ਰਹੀ ਹੈ, ਉਹ ਕੋਈ ਨੈਟਵਰਕ ਬ੍ਰੇਕ ਹੋਇਆ?
ਅਸੀਂ ਇਸ ਕੈਂਪੇਨ ਦੇ ਵਿੱਚ 64 ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈ। ਤਕਰੀਬਨ 14 ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ। ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕਿ ਇਹ ਫੰਡਿੰਗ ਚੋਕ ਹੋਵੇ, ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ, ਦੂਜੇ ਫੋਰਨ ਕੰਟਰੀਜ਼ 'ਚ ਬੈਠੇ ਨਾਲ ਲਿੰਕਸ ਜਿਹੜੇ ਉਹ ਐਕਸਪੋਜ਼ ਹੋਏ ਹੈ। ਅਸੀਂ ਇੱਥੇ ਉਹਨਾਂ ਦੇ ਬੰਦੇ ਫੜੇ ਹੈ ਤੇ ਇਸ ਤੇ ਕਾਫੀ ਕੰਮ ਹੋਇਆ ਹੈ ਕਿ ਤਾਂ ਕਿ ਜਿਹੜੀ ਫੰਡਿੰਗ ਵਾਪਸ ਪਾਕਿਸਤਾਨ ਨਾ ਜਾ ਸਕੇ।
ਸਰ, ਹਲੇ AK-47 ਬਰਾਮਦ ਹੋਈਆਂ ਤੇ ਜਵਾਨਾਂ ਨੂੰ ਲੈ ਕੇ ਥੋੜਾ ਤਣਾਅ ਜਿਹਾ ਚੱਲ ਰਿਹਾ ਹੈ, ਕੋਈ ਇਦਾਂ ਦੀ ਮੂਵਮੈਂਟ ਆ ਰਹੀ ਹੈ ਕੋਈ ਇਦਾਂ ਦੀ?
ਨਹੀਂ, ਕਾਫੀ ਕੋਸ਼ਿਸ਼। ਇਨਫੈਕਟ ਇੱਕ ਸਾਡਾ ਔਨਗੋਇੰਗ ਆਪਰੇਸ਼ਨ 'ਚ ਅੱਜ ਸਵੇਰੇ ਅਸੀਂ RPG ਵੀ ਰਿਕਵਰ ਕੀਤਾ ਹੈ। ਸੋ ਇਹ ਚੱਲਦਾ ਰਹਿੰਦਾ because Pakistan ਦੀ ਕੋਸ਼ਿਸ਼ ਹੈ, ਉਹ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪੀਸ ਉਹ ਮੇਨਟੇਨ ਨਾ ਰਹੇ।
ਸਰ, ਜਿਹੜੀ ਪੁਲਿਸਿੰਗ ਦੀ ਨਵੀਂ ਪਨੀਰੀ ਆ ਰਹੀ ਹੈ, ਸਾਰੀ ਤਕਰੀਬਨ ਮੋਬਾਈਲ ਦੀ ਹੁੰਦੀ ਹੈ, ਨਾਕੇ ਤੇ ਜਾ ਮੋਬਾਈਲ ਤੇ ਰੀਲ ਬਣਾ ਰਹੀ ਹੈ, ਕੁਝ ਬਣਾ ਰਹੀ ਹੈ, ਤੇ ਪੁਰਾਣੀ ਪਨੀਰੀ ਖਤਮ ਹੋ ਰਹੀ ਹੈ। ਤੇ ਕੋਈ ਲੱਗਦਾ ਤੁਹਾਨੂੰ ਕੋਈ ਡਿਫਰੈਂਸ ਹੈ ਨਾ ਜੀ?
ਦੇਖੋ ਜੀ, ਸਾਨੂੰ ਲੀਵਰ ਜਿਹੜੀ ਪੁਲਿਸ ਦੇ ਇੱਕ ਤੇ ਔਨਗੋਇੰਗ ਪ੍ਰੋਸੈਸ ਹੈ ਕਿ ਜਿਵੇਂ ਪੁਰਾਣੇ ਅਫਸਰ ਹੁੰਦੇ, ਉਹਨਾਂ ਦਾ ਐਕਸਪੀਰੀਅੰਸ ਯੂਟਿਲਾਈਜ਼ ਕੀਤਾ ਜਾਵੇ, ਜਿਹੜੇ ਨਵੇਂ ਅਫਸਰ ਹੈਗੇ ਉਹ ਪੜ੍ਹੇ ਲਿਖੇ ਹੈਗੇ, ਟੈਕ ਸੈਵੀ ਹੈਗੇ। ਸੋ ਦੋਵਾਂ ਦੀ ਕੰਬੀਨੇਸ਼ਨ ਜਿਹੜੀ ਮਤਲਬ ਇੱਕ ਇਫੈਕਟਿਵ ਪੁਲਿਸਿੰਗ ਕਰ ਸਕਦੀ
ਕੀ ਕੋਈ ਵਧਾ ਰਿਹਾ ਨਾ ਸਮਾਂ, ਕੋਈ ਵਧਾ ਰਿਹਾ ਇਦਾਂ ਵੀ 2 ਸਾਲ ਦਾ?
ਹੈ ਜੀ।
ਕੋਈ 2 ਸਾਲ ਦਾ ਸਮਾਂ ਵਧਾ ਰਿਹਾ ਜਿਹੜਾ ਐਕਸਪੀਰੀਅੰਸ ਹੋਲਡਰ ਹੈ ਆਪਣੇ?
ਤੇ ਅਤੇ ਗਵਰਨਮੈਂਟ ਦੇ ਪਰਵਿਊ ਚ ਹੈਗਾ। ਦੇਖੋ, ਕਈ ਹੁਣ ਰਿਟਾਇਰਮੈਂਟ ਏਜ 60 ਹੋ ਗਈ, ਇਸ ਤੇ ਹਜੇ ਇਹ state government has to take a call on this.